ਭਾਰਤੀ ਕਿਸਾਨ ਯੂਨੀਅਨ ਖੋਸਾ ਦੀ ਇੱਕ ਹੰਗਾਮੀ ਮੀਟਿੰਗ ਮਮਦੋਟ ਵਿਖੇ ਹੋਈ, ਜਿਸ ਵਿੱਚ ਸੁਖਜਿੰਦਰ ਖੋਸਾ ਕੌਮੀ ਪ੍ਰਧਾਨ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਮਮਦੋਟ ਬਲਾਕ ਦੇ ਰੂੜ ਸਿੰਘ ਨੂੰ ਪ੍ਰਧਾਨ ਬਣਾਇਆ ਗਿਆ। ਇਸ ਮੌਕੇ ਪੰਜਾਬ ਟੀਮ ਵਿੱਚ ਫਤਿਹ ਸਿੰਘ ਕੋਟ ਕਰੋੜ, ਜਸਬੀਰ ਸਿੰਘ ਢੋਲੇਵਾਲੀਆ, ਕਿਰਪਾਲ ਸਿੰਘ ਸ਼ੁਸ਼ਕ, ਦਲੀਪ ਸਿੰਘ ਸੰਧੂ ਜ਼ਿਲ੍ਹਾ ਪ੍ਰਧਾਨ, ਗੁਰਨਾਮ ਸਿੰਘ, ਸਰਜੀਤ ਸਿੰਘ, ਕੱਕਾ ਸਿੰਘ ਉਮਰੀਆਨਾ, ਲਖਵਿੰਦਰ ਸਿੰਘ ਉਮਰੀਆਨਾ, ਬਲਵਿੰਦਰ ਸਿੰਘ ਔਲਖ, ਗੁਰਦੇਵ ਸਿੰਘ ਮਲਵਾਲ, ਸੁਖਵਿੰਦਰ ਸਿੰਘ ਮੈਂਬਰ ਕੋਰ ਕਮੇਟੀ, ਮੋਹਨ ਸਿੰਘ, ਅਜੀਤ ਸਿੰਘ ਆਦਿ ਹਾਜ਼ਰ ਸਨ।
ਸਮੁੱਚੀ ਟੀਮ ਦੇ ਅੱਜ ਵਿਚਾਰ ਸੁਣਨੇ ਆ। ਸੋ ਸਾਰਿਆਂ ਤੋਂ ਪਹਿਲਾਂ ਸਰਦਾਰ ਸੁਖਜਿੰਦਰ ਸਿੰਘ ਜੀ ਖੋਸਾ, ਸਰਦਾਰ ਜਸਵੀਰ ਦੇ ਜਨਮ ਦਿਹਾੜੇ ਤੇ ਤੁਸੀਂ ਇੱਕ ਇਕੱਠ ਕਰਕੇ ਅੱਜ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਮੈਂਬਰ ਬਣ ਜਾ ਰਹੇ ਹੋ, ਪਰਿਵਾਰ 'ਚ ਵਾਧਾ ਕਰਨ ਜਾ ਰਹੇ ਹੋ।
ਇਸ ਮੌਕੇ ਚੱਕ ਕਬਾਈ ਟਾਂਗਨ ਅਤੇ
ਹੁਣ ਆਪਾਂ ਗੱਲ ਕਰੀਏ, ਆਪਾਂ ਨੂੰ ਵਾਰ-ਵਾਰ ਕਿਸਾਨ ਯੂਨੀਅਨਾਂ ਕਿਉਂ ਬਣਾਉਣੀਆਂ ਪੈਂਦੀਆਂ ਪਈਆਂ?
ਜਾਮਾ ਰਖੀਆ ਉਤਾੜ ਟੀਮਾਂ ਦਾ ਗਠਨ ਕੀਤਾ ਗਿਆ।
ਸਮਾਂ ਬਹੁਤ ਹੋ ਗਿਆ, ਮੈਂ ਬਹੁਤ ਘੱਟ ਸੀਮਤ ਸਮੇਂ 'ਚ ਥੋੜੀ ਛੋਟੀ ਜਿਹੀ ਗੱਲ ਕਰਕੇ ਬੁਲਾਰੇ ਬੁਲਾਵਾਂਗਾ।
ਇਸ ਮੌਕੇ ਸੁਖਜਿੰਦਰ ਸਿੰਘ ਖੋਸਾ ਨੇ ਕਿਹਾ ਕਿ ਜਿੰਨੀਆਂ ਵੀ ਟੀਮਾਂ ਦਾ ਅੱਜ ਉਹਨਾਂ ਨੇ ਨਿਰਮਾਣ ਕੀਤਾ ਹੈ, ਉਹਨਾਂ ਨੂੰ ਵਧਾਈ ਦਿੰਦੇ ਹਨ ਤੇ ਅੱਗੇ ਤੋਂ ਉਹਨਾਂ ਨੂੰ ਜਿੱਥੇ ਵੀ ਜ਼ਰੂਰਤ ਪੈਂਦੀ ਹੈ, ਉਹ ਉਹਨਾਂ ਦੇ ਨਾਲ ਖੜਨਗੇ।
ਜੀ ਨੰਬਰਦਾਰ ਸਾਹਿਬ ਜਾਮਾ ਰਖਾਈ ਤੋਂ। ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਜਸਪਾਲ ਪ੍ਰਧਾਨ ਜੀ, ਇਹ ਬਾਰਡਰ ਦੇ ਉਹ ਲੋਕ ਆਪਸ਼ਨ ਕਰਾਉਣੀ।
ਮੌਕੇ ਜਾਮਾ ਰੱਖੀਆਂ ਉਤਾੜ ਦੀ ਇਕਾਈ ਦਾ ਪ੍ਰਧਾਨ ਸਰਮ ਸਿੰਘ ਨੰਬਰਦਾਰ ਨੂੰ ਬਣਾਇਆ ਗਿਆ ਅਤੇ ਛਾਂਗਾ ਖੁਰਦ ਇਕਾਈ ਦਾ ਪ੍ਰਧਾਨ ਸਿਮਰਨਜੀਤ ਸਿੰਘ ਨੂੰ ਨਿਯੁਕਤ ਕੀਤਾ ਗਿਆ।
ਸਿੰਘ ਪ੍ਰੈਸ ਸਕੱਤਰ, ਜੁਆਇੰਟ ਸਕੱਤਰ ਸੋਹਣ ਸਿੰਘ, ਮੈਂਬਰ ਰੋਸ਼ਨ ਸਿੰਘ,
ਇਸ ਮੌਕੇ ਚੱਕ ਕਬਾਈ ਟਾਂਗਣ ਇਕਾਈ ਦਾ ਵੀ ਗਠਨ ਕੀਤਾ ਗਿਆ, ਜਿਸ ਦਾ ਪ੍ਰਧਾਨ ਹਰਪ੍ਰੀਤ ਸਿੰਘ, ਮੀਤ ਪ੍ਰਧਾਨ ਚਰਨਜੀਤ ਸਿੰਘ ਨੂੰ ਸੌਂਪਿਆ ਗਿਆ। ਇਸ ਮੌਕੇ ਨਵੀਂ ਚੁਣੀ ਗਈ ਟੀਮ ਨੇ ਕਿਹਾ ਕਿ ਪ੍ਰਧਾਨ ਜੀ ਜੋ ਵੀ ਉਹਨਾਂ ਨੂੰ ਜ਼ਿੰਮੇਵਾਰੀ ਦੇਣਗੇ, ਉਹ ਉਹਦੇ ਉੱਤੇ ਖਰਾ ਉਤਰਨ ਦੀ ਕੋਸ਼ਿਸ਼ ਕਰਨਗੇ।
ਝੰਡਾ ਹੈਗਾ, ਪਰ ਮੈਂ ਘਰੇ ਨਹੀਂ ਗਿਆ, ਮੈਂ ਗੱਡੀ 'ਚ ਬਹਿ ਜਾਣਾ।
ਜੀਤ, ਪਿੱਛੇ ਨੂੰ ਆ ਜਾ, ਪਿੱਛੇ ਨੂੰ ਆ ਜਾ।
ਰਮਨ, ਤੇਰਾ ਮੋਬਾਈਲ ਫੋਟੋ ਨਹੀਂ ਖਿੱਚਣੀ ਚੰਗੀ ਇਹਦੀ।
ਠੀਕ ਹੈ। ਹਾਂ, ਖੋਸਾ ਜੀ ਹੁੰਦਾ। ਉਹਨੇ ਸ਼ਾਮ ਨੂੰ ਉੱਥੇ ਅੱਜ ਇਕਾਈਆਂ ਬਣਾਈਆਂ ਇੱਥੇ ਕਿਸਾਨ ਜੀ ਨਾਲ ਜਿਹੜੇ ਸ਼ਾਮ ਨੂੰ ਹੋ ਜਾਏਗਾ। ਮੈਂ ਪੰਜਾਹ ਪੰਜਾਹ ਵਜੇ ਗੇਟ।
ਕਿਸਾਨ ਵੀ ਘੇਰੇ ਚ ਆਉਂਦੇ ਨੇ, ਮਜ਼ਦੂਰ ਵੀ ਘੇਰੇ ਚ ਆਉਂਦੇ ਨੇ, ਛੋਟੇ ਦੁਕਾਨਦਾਰ ਵੀ ਘੇਰੇ ਦੇ ਆਉਂਦੇ ਨੇ। ਹਰੇਕ ਵਰਗ ਤੇ ਉਹ ਆਰਾ ਚੱਲਣਾ ਸੀ ਜੇ ਕਾਨੂੰਨ ਉਹ ਵਾਪਸ ਨਾ ਕਰਦੀ ਸਰਕਾਰ। ਉਹ ਕਿਵੇਂ ਹੋਏ? ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਏ ਉੱਥੇ। ਡੇਢ ਸਾਲ ਦੇ ਨੇੜ ਸਾਨੂੰ ਉੱਥੇ, ਤੁਸੀਂ ਆਪ ਗਏ ਹੋ, ਕਿੱਡੀ ਵੱਡੀ ਲੜਾਈ ਲੜਨੀ ਪਈ ਸਰਕਾਰਾਂ ਨਾਲ। ਤੇ ਜੇ ਮੈਂ ਅੱਜ ਗੱਲ ਕਰਾਂ, ਅੱਜ ਦੀ ਡੈਮੋਕ੍ਰੇਸੀ ਦੇ ਅਨੁਸਾਰ, ਲੋਕ ਰਾਜ ਦੇ ਅਨੁਸਾਰ ਆਪਾਂ ਨੂੰ ਯੂਨਾਈਟ ਹੋਣ ਦੀ ਲੋੜ ਹੈ, ਏਕਤਾ ਦੀ ਲੋੜ। ਬੀਕੇਯੂ ਖੋਸਾ ਵੱਲੋਂ ਕੋਟਨ ਕੋਟਨ ਧੰਨਵਾਦ ਕੀਤਾ ਜਾਂਦਾ ਇੱਥੇ ਆਉਣ ਦਾ।
ਮੇਰੀ ਜਿਹੜੀ ਪੰਜਾਬ ਦੀ ਸਾਰੀ ਟੀਮ ਨਾਲ ਆ, ਜ਼ਿਲ੍ਹੇ ਦੇ ਪ੍ਰਧਾਨ ਨਾਲ ਨੇ, ਤੇ ਤੁਸੀਂ ਵੀ ਜਿਹੜੇ ਕਿਸਾਨ ਸਾਡੇ ਵਿਚਾਰ ਜਿਹੜੇ ਸਾਡੇ ਆਗੂਆਂ ਨੇ ਰੱਖੇ ਸੀ, ਸਾਰਿਆਂ ਨੇ ਸੁਣੇ ਨੇ। ਪਰ ਜੇ ਮੈਂ ਗੱਲ ਕਰਾਂ ਅੱਜ ਦੀ, ਅਠੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਹਰੇ ਤਾਈਂ ਨਾ ਕੋਈ ਕਿਸਾਨ ਵਾਸਤੇ ਨੀਤੀ ਆ, ਨਾ ਕੋਈ ਪਾਣੀ ਤੇ ਨੀਤੀ ਆ, ਨਾ ਕੋਈ ਮਜ਼ਦੂਰ ਵਾਸਤੇ ਨੀਤੀ ਆ। ਸਾਡੀ ਬਦਕਿਸਮਤੀ ਕੀ ਸੀ, ਅਸੀਂ ਜਾਗੇ ਹੀ ਨਹੀਂ। ਜਾਗੇ ਕਦੋਂ? ਜਦੋਂ।
ਕਰਦਾ ਜਾਂ ਕਰਦਾ, ਉਹ ਸਾਨੂੰ ਦੱਸੋ, ਅਸੀਂ ਉਹਦਾ ਛਡਾਉਨੇ ਆ। ਸਾਡਾ ਮੈਨੀਫੈਸਟੋ ਦੇ ਵਿੱਚ ਲਿਖਿਆ ਹੁੰਦਾ ਵੀ ਜਿੱਥੇ ਵੀ ਕੋਈ ਨਸ਼ਾ ਕਰਦਾ, ਚਾਹੇ ਗਰੀਬ ਆਦਮੀ ਕਰਦਾ, ਜੋ ਜੋ ਕਰਦਾ, ਸਾਡੇ ਨਾਲ ਸੰਪਰਕ ਕਰੋ, ਅਸੀਂ ਉਹਦਾ ਨਸ਼ਾ ਛਡਾਉਂਦੇ ਆ, ਬਿਨਾਂ ਪੈਸਿਆਂ ਤੋਂ ਛਡਾਉਂਦੇ ਆ। ਇਹ ਸਿਰਫ ਜੇ ਲੱਗੀ ਤਾਂ ਇਕੱਲੀ ਭਾਰਤੀ ਕਿਸਾਨ ਯੂਨੀਅਨ ਖੋਸਾ ਇਹ ਕੰਮ ਕਰਦੀ ਆ। ਦੂਜੀ ਗੱਲ ਇਹ ਹੈਗੀ ਆ ਵੀ ਅਸੀਂ ਕਿਸੇ ਤੋਂ ਬਾਹਰ ਆਦੀ ਪਿੰਡਾਂ 'ਚ ਜਿਵੇਂ ਲੋਕੀ ਕਣਕ ਕਰਦੇ, ਅਸੀਂ ਕਿਤੋਂ ਫੰਡ ਨਹੀਂ ਲੈਂਦੇ। ਤੁਸੀਂ ਫੰਡ ਇਕੱਠੀ ਕਰਨੀ ਪਿੰਡ ਨੇ ਆਪ ਦੀ ਆਪ ਫੰਡ ਇਕੱਠੀ ਕਰੋ, ਅਸੀਂ ਰੋਕਦੇ ਨਹੀਂ, ਫੰਡ ਬਿਨਾਂ ਕੰਮ ਨਹੀਂ ਚੱਲਦਾਗਾ। ਫੰਡ ਇਕੱਠੀ ਕਰੋ, ਜਿੱਥੇ ਸਾਨੂੰ ਸੱਦਣਾ ਅਸੀਂ ਆਵਾਂਗੇ, ਤੁਸੀਂ ਜਿੱਥੇ ਅਸੀਂ ਸੱਦਣਾ ਤੁਹਾਨੂੰ ਆਉਣਾ ਪੈਣਾ। ਤੁਸੀਂ ਆਪਦੀ ਫੰਡ ਇਕੱਠੀ ਕਰੋ, ਜਦੋਂ ਕਿਤੇ ਸਾਨੂੰ ਲੋੜ ਪਊ। ਇਹ ਨਹੀਂ ਵੀ ਕਈ ਵਾਰ ਹੁਣ ਆਪਣੀ ਜਿਹੜੀ ਯੂਨੀਅਨ ਐਂਡੀ ਵੱਡੀ ਆ, ਕਰਨਾਟਕਾ ਤੇ ਬਿਹਾਰ ਦੂਰ ਦੂਰ ਤੱਕ ਚੱਲਦੀ ਆ, ਆਪਣੀ ਯੂਨੀਅਨ ਸਾਰੀ ਪ- ਹਿੰਦੁਸਤਾਨ 'ਚ ਚੱਲਦੀ ਆ, ਇਕੱਲੇ ਪੰਜਾਬ 'ਚ ਨਹੀਂ ਚੱਲਦੀ। ਜੇ ਕਿਤੇ ਦੂਰ ਜਾਣਾ ਪੈਂਦਾ, ਉੱਥੇ ਬਾਹਲੇ ਲੋਕ ਨਹੀਂ ਜਾ ਸਕਦੇ, ਉੱਥੇ ਫਿਰ ਸਾਨੂੰ ਉਦੋਂ ਫੰਡ ਦੀ ਲੋੜ ਪੈਂਦੀ, ਪਰ ਅਸੀਂ ਉਦੋਂ ਆਏ ਨਹੀਂ, ਉਦੋਂ ਇੱਕ ਪਿੰਡ 'ਚੋਂ ਦੋ ਚਾਰ ਸੌ ਰੁਪਏ ਤੋਂ ਵੱਧ ਪੈਸਾ ਨਹੀਂ ਲੈਂਦੇ ਅਸੀਂ।
ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਸਰਦਾਰ ਸੁਖਜਿੰਦਰ ਸਿੰਘ ਜੀ ਖੋਸਾ ਔਰ ਮੇਰੇ ਸੂਬੇ ਦੀ ਟੀਮ, ਮੇਰੇ ਜ਼ਿਲ੍ਹੇ ਦੀ ਟੀਮ ਔਰ ਮੇਰੇ ਸਾਹਮਣੇ ਇਹਨਾਂ ਇਲਾਕੇ ਦੀ ਸੰਗਤ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੀ ਰਹਿਨੁਮਾਈ ਹੇਠ ਜਿਹੜਾ ਇਕੱਠ ਹੋਇਆ, ਖੁਸ਼ੀ ਹੁੰਦੀ ਹੈ ਕਿ ਅੱਜ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਪਰਿਵਾਰ ਵਿੱਚ ਵਾਧਾ ਹੋ ਰਿਹਾ ਹੈ। ਸੋ ਵੀਰੋ, ਇਹ ਕੋਈ ਅਸੀਂ ਯੂਨੀਅਨ ਤੌਰ ਤੇ ਨਹੀਂ ਵਿਚਰਦੇ, ਅਸੀਂ ਆਪਦੇ ਪਰਿਵਾਰ ਤੌਰ ਤੇ ਵਿਚਰਦੇ ਹਾਂ। ਸਾਡੇ ਕੌਮੀ ਪ੍ਰਧਾਨ ਜੀ ਦੀਆਂ ਹਦਾਇਤਾਂ ਹੈ, ਸਾਨੂੰ ਨਿਰਦੇਸ਼ ਹੈ ਜ਼ਿਲ੍ਹੇ ਵਾਈਜ਼ ਵੀ ਔਰ ਸੂਬੇ ਦੇ ਆਗੂਆਂ ਨੂੰ ਵੀ, ਵੀ ਅਸੀਂ ਕਿਸਾਨ ਤੇ ਮਜ਼ਦੂਰ ਦੀ ਗੱਲ ਕਰਨੀ ਹੈ। ਜੇ ਕਿਸਾਨ ਬਚਦਾ ਤੇ ਮਜ਼ਦੂਰ ਬਚਦਾ ਹੈ, ਤੇ ਜੇ ਮਜ਼ਦੂਰ ਹੈਗਾ ਤੇ ਕਿਸਾਨ ਹੈ।
ਚੌਂਹਠ ਪਰਸੈਂਟ ਚੌਂਹਠ ਪਰਸੈਂਟ ਸਿਰਫ ਅਸੀਂ ਖੇਤੀ ਕਰਦੇ ਹਾਂ ਝੋਨੇ ਦੀ, ਚੌਂਹਠ ਪਰਸੈਂਟ। ਕਰੋੜਾਂ ਟਨ ਜਿਹੜੀ ਪਰਾਲੀ ਆ ਉਹ ਉਸ ਝੋਨੇ ਨਾਲ ਆਉਂਦੀ ਆ। ਜਦੋਂ ਝੋਨਾ ਅਸੀਂ ਲੋਕਾਂ ਦਾ ਢਿੱਡ ਭਰਨ ਨੂੰ ਦੇ ਰਹੇ ਹਾਂ ਤੇ ਪਰਾਲੀ ਅਸੀਂ ਘਰੇ ਨਹੀਂ ਲਿਜਾ ਸਕਦੇ।
ਸਰਕਾਰ ਨੂੰ ਅੱਜ ਇਸ ਪਹਿਲੇ ਮੰਚ ਤੋਂ ਹੀ ਮੈਂ ਬੇਨਤੀ ਕਰ ਦਵਾਂ ਵੀ ਝੋਨੇ ਦੀ ਪਰਾਲੀ ਦਾ ਕੋਈ ਸਾਰਥਕ ਹੱਲ ਲੱਭਿਆ ਜਾਵੇ। ਸੁਪਰੀਮ ਕੋਰਟ ਦੇ ਪਿੱਛੇ ਜੇ ਇੱਕ ਐਲਾਨ ਕਰਤਾ ਹੈ, ਅਜੇ ਉਹਨਾਂ ਨੇ ਡਰਨ ਵਾਲੀ ਕੋਈ ਗੱਲ ਨਹੀਂ, ਅਜੇ ਉਹਨਾਂ ਨੇ ਕੋਈ ਫੈਸਲਾ ਨਹੀਂ ਕੀਤਾ, ਅਜੇ ਕਮੈਂਟ ਕੀਤਾ ਉਹਨਾਂ ਨੇ ਵੀ ਜਿਹੜੇ ਕਿਸਾਨ ਪਰਾਲੀ ਸਾੜਨਗੇ ਉਹਨਾਂ ਦੇ ਪਰਚੇ ਦਰਜ ਹੋਣਗੇ। ਕੋਈ ਡਰਨ ਵਾਲੀ ਗੱਲ ਨਹੀਂ। ਉਹਦੇ ਬਾਰੇ ਵੀ ਤੁਹਾਨੂੰ ਪ੍ਰਧਾਨ ਜੀ ਬੜੇ ਵਿਸਤਾਰ ਸਹਿਤ ਦੱਸਣਗੇ। ਮੈਂ ਵਿੱਚੋਂ ਵਿੱਚੋਂ ਤੁਹਾਡੀ ਹਾਜ਼ਰੀ ਲਵਾਉਂਦਾ ਰਹਾਂਗਾ। ਮੈਂ ਬੇਨਤੀ ਕਰਦਾ ਸਭ ਤੋਂ ਪਹਿਲਾਂ ਜ਼ਿਲ੍ਹਾ ਪ੍ਰਧਾਨ।
ਸਾਥੀਓ, ਜਿਵੇਂ ਆਪਣੀਆਂ ਹੁਣ ਮੰਗਾਂ ਪ੍ਰਤੀ ਆਪਣੀਆਂ ਗੱਲਾਂ, ਮੰਗਾਂ ਤਾਂ ਆਪਣੀਆਂ ਰੋਜ਼ ਜਦੋਂ ਸਵੇਰੇ ਉੱਠਦੇ ਆ ਸ਼ੁਰੂ ਹੋ ਜਾਂਦੀਆਂ ਨੇ, ਸ਼ਾਮ ਤੱਕ ਸਾਡੀਆਂ ਕਿਸਾਨੀ ਬਾਰੇ ਮੰਗਾਂ ਨਵੀਆਂ ਤੋਂ ਨਵੀਆਂ, ਚਾਹੇ ਉਹ ਕਦੀ ਡੀਜ਼ਲ ਮਹਿੰਗਾ, ਕਦੀ ਸਾਡਾ ਗੈਸਾਂ ਮਹਿੰਗੀਆਂ, ਸਾਡੀਆਂ ਖਾਦਾਂ ਮਹਿੰਗੀਆਂ, ਕਦੀ ਸਾਨੂੰ ਖਾਦ ਮਿਲਦੀ ਨਹੀਂ, ਕਦੀ ਖਾਦ ਦੇ ਨਾਲ ਸਾਡੇ ਨਾਲ ਕੋਈ ਚੀਜ਼ ਥੋਪੀ ਜਾਂਦੀ ਏ, ਕਦੀ ਸਾਡੇ ਝੋਨਾ ਨਹੀਂ ਚੱਕਿਆ ਜਾਂਦਾ, ਉਹਦਾ ਮੋਇਸਚਰ ਜ਼ਿਆਦਾ ਦਿੱਤਾ ਜਾਂਦਾ ਹੈ, ਕਦੀ ਕੱਟ ਲੱਗਦਾ ਹੈ, ਹਰ ਥਾਂ ਤੇ ਸਾਨੂੰ ਸਮੱਸਿਆ ਆ ਰਹੀਆਂ ਨੇ। ਹੁਣ ਸਾਡੀਆਂ ਇਹ ਜਥੇਬੰਦੀਆਂ ਹੋਂਦ ਚ ਆਈਆਂ। ਅਸੀਂ ਪਿਛਲੇ ਲੰਮੇ ਸਮੇਂ ਤੋਂ ਵੇਖਿਆ, ਜਿਵੇਂ ਅਸੀਂ ਦਿੱਲੀ ਮੋਰਚੇ ਦੇ ਵਿੱਚ ਪਹਿਲਾਂ ਸਾਡਾ ਤੇਰਾਂ ਮਹੀਨਿਆਂ ਦਾ ਮੋਰਚਾ ਲੱਗਾ, ਜਿੱਥੇ ਅਸੀਂ ਮੋਦੀ ਕੋਲੋਂ ਤਿੰਨ ਕਾਲੇ ਕਾਨੂੰਨ ਸਾਰਿਆਂ ਨੇ ਸਪੋਰਟ ਕਰਕੇ, ਭਾਵੇਂ ਕੋਈ ਜਥੇਬੰਦੀ 'ਚ ਕੰਮ ਕਰਦਾ ਸੀ ਭਾਵੇਂ ਨਹੀਂ, ਉਹਨਾਂ ਨੇ ਵੀ ਉੱਥੇ ਦਿੱਲੀ ਪਹੁੰਚ ਕੇ ਇਸ ਘੋਲ ਦਾ ਸਾਥ ਦਿੱਤਾ।